ਮਾਂ ਨੂੰ ਆਪਣੇ ਲਾਲ ਦੁਲਾਰੇ ਬੜੇ ਪਿਆਰੇ ਹੁੰਦੇ ਨੇ, ਪਰ ਧੰਨ ਜੇਰਾ ਕਲਗੀਆਂ ਵਾਲੇ ਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਪੀੜ ਪੁੱਤਾਂ ਦੀ ਵਿੱਚ ਜਿਗਰੇ ਕੋਈ ਵਿਰਲਾ ਹੀ ਲਕੋ ਸਕਦਾ। ਮਾਂ ਗੁਜਰੀ ਨੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਹੁਣ ਪਿਆਰੇ ਖਾਲਸਾ ਜੀ, ਇਤਿਹਾਸ ਅੰਦਰ ਜ਼ਿਕਰ ਹੁੰਦਾ ਮੋਤੀ ਰਾਮ ਮਹਿਰੇ ਦਾ, ਜਿਹੜਾ ਹਿੰਦੂ ਕੈਦੀਆਂ ਦੇ ਵਾਸਤੇ ਲੰਗਰ ਪ੍ਰਸ਼ਾਦੇ ਤਿਆਰ ਕਰਿਆ ਕਰਦਾ ਸੀ। ਇਹਨੂੰ ਜਦੋਂ ਪਤਾ ਲੱਗਾ ਕਿ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਕੈਦ ਹੈ, ਆਪਣੇ ਘਰ ਗਿਆ, ਘਰਵਾਲੀ ਨੂੰ ਕਹਿੰਦਾ ਕਿ ਦੁੱਧ ਤਿਆਰ ਕਰ, ਤੇ ਨਾਲ ਇਹ ਵੀ ਦੱਸ ਦਿੱਤਾ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਮਾਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਕੈਦ ਨੇ, ਤੈਨੂੰ ਕੋਈ ਦੁੱਖ ਤੇ ਨਹੀਂ, ਕਿਉਂਕਿ ਸੂਬੇ ਦਾ ਹੁਕਮ ਹੈ ਜਿਹੜਾ ਇਹਨਾਂ ਨੂੰ ਕੁਝ ਛਕਣ ਲਈ ਦੇਵੇਗਾ, ਉੱਪਰ ਲੈਣ ਲਈ ਕੋਈ ਕੱਪੜਾ ਲੀੜਾ ਦੇਵੇਗਾ, ਉਹਦਾ ਕਾਨ ਬੱਚਾ ਕੋਲੂ ਵਿੱਚ ਪੀੜ ਕੇ ਮਾਰ ਦਿੱਤਾ ਜਾਵੇਗਾ। ਤੇ ਹੁਣ ਘਰਵਾਲੀ ਨੇ ਬੜੇ ਪ੍ਰੇਮ ਦੇ ਨਾਲ ਦੁੱਧ ਤਿਆਰ ਕੀਤਾ।